ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਛੱਬੀ ਜਨਵਰੀ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਟੈਚੂ ਦੀ ਇੱਕ ਆਦਮੀ ਭੰਨਤੋੜ ਕਰ ਰਿਹਾ ਸੀ ਤਾਂ ਵੀਡੀਓ ਵਾਇਰਲ ਹੋਈ। ਇਸ ਵਿਸ਼ੇ ਨੂੰ ਲੈ ਕੇ ਵੱਖ-ਵੱਖ ਸਮਾਜ ਸੇਵੀ ਅਹੁਦੇਦਾਰ ਜਥੇਬੰਦੀਆਂ ਵੱਲੋਂ ਇੱਕ ਮੀਟਿੰਗ ਅਠਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਗੋਨਿਆਣਾ ਰੋਡ ਵਾਲਮੀਕੀ ਧਰਮਸ਼ਾਲਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਚਾਰ ਵਜੇ ਰੱਖੀ ਗਈ ਹੈ। ਵੱਖ-ਵੱਖ ਜਥੇਬੰਦੀਆਂ ਨੂੰ ਪਹੁੰਚਣ ਦੀ ਅਪੀਲ।
ਜੈ ਭਾਰਤ। ਸਮੁੱਚੇ ਸਮਾਜ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਪੰਜਾਬ ਦੀ ਜਿਹੜੀ ਪਵਿੱਤਰ ਧਰਤੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਨਾਲ ਛੇੜਛਾੜ ਜਿਹੜੇ ਕਰਨ ਦੀ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ ਆ ਵੀਡੀਓ ਦੇਖੀ ਹੈ, ਉਹ ਵੀਡੀਓ ਦੇਖ ਕੇ ਸਾਡੇ ਸਮੁੱਚੇ ਸਮਾਜ ਨੂੰ, ਸਮੁੱਚੇ ਭਾਈਚਾਰੇ ਨੂੰ ਦਿਲਾਂ ਤੇ ਠੇਸ ਪਹੁੰਚੀ ਹੈ। ਤਾਂ ਮੈਂ ਸਮੁੱਚੇ ਸਮਾਜ ਨੂੰ ਇਹੀ ਬੇਨਤੀ ਕਰਦਾ ਕਿ ਕੱਲ ਅਠਾਰਾਂ ਤਰੀਕ ਸ਼ਾਮ ਚਾਰ ਵਜੇ ਗੋਨਿਆਣਾ ਚੌਕ ਸ਼੍ਰੀ ਮੁਕਤਸਰ ਸਾਹਿਬ ਵਿਖੇ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ। ਸਾਰੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੀਆਂ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਹੁੰਮ ਕੇ ਪਹੁੰਚੋ, ਤਾਂ ਕਿ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਹੈ ਜਾਂ ਕਿ ਮੌਜੂਦਾ ਪੰਜਾਬ ਸਰਕਾਰ ਹੈ, ਕਿ ਜਿਹੜੇ ਰਾਜ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਬੁੱਤ ਨਾਲ ਛੇੜਛਾੜ ਕੀਤੀ ਹੈ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕੀਏ। ਇਹੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਕੱਲ ਠੀਕ ਚਾਰ ਵਜੇ ਗੋਨਿਆਣਾ ਚੌਕ ਸ਼੍ਰੀ ਮੁਕਤਸਰ ਸਾਹਿਬ ਵਾਲਮੀਕ ਧਰਮਸ਼ਾਲਾ ਵਿਖੇ ਪਹੁੰਚੋ। ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਭੀਮ,
ਜੈ ਭਾਰਤ।
ਭਾਈ ਸਾਹਿਬ, ਅੱਜ ਇੱਕ ਮੀਟਿੰਗ ਰੱਖੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਮੇਰੀ ਆਵਾਜ਼ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਇਹ ਸਾਡੇ ਅੱਜ ਜਿਹੜਾ ਸਾਡਾ ਇਕੱਠੇ ਹੋਣ ਦਾ, ਸਮਾਜਿਕ ਤੌਰ ਤੇ ਇਕੱਠੇ ਹੋਏ ਆ, ਉਹਦਾ ਕਾਰਨ ਇਹ ਹੈ ਕਿ ਜਿਹੜਾ ਕੱਲ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨਾਲ ਬੇਅਦਬੀ ਕੀਤੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਔਰ ਉਹ ਵੀ ਉਸ ਦਿਹਾੜੇ ਤੇ ਕਿ ਜਿਸ ਦਿਨ ਭਾਰਤ ਦਾ ਜਿਹੜਾ ਸੰਵਿਧਾਨ ਦੇ ਨਿਰਮਾਤਾ ਦੇ ਬੁੱਤ ਨਾਲ ਛੇੜਛਾੜ ਕੀਤੀ ਹੈ, ਕਿ ਜਿਸ ਦਿਨ ਪੂਰਾ ਹੀ ਭਾਰਤ ਉਹ ਸੰਵਿਧਾਨਿਕ ਦਿਵਸ ਮਨਾ ਰਿਹਾ ਸੀ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਜਿਹੜਾ ਆਪਦਾ ਸੰਵਿਧਾਨ ਸੀਗਾ ਸ਼ੁਰੂ ਕੀਤਾ, ਤੇ ਇਹ ਜਿਹੜਾ ਹੈਗਾ ਸਾਡੇ ਜਿਹੜੇ ਮਨਾਂ ਨੂੰ ਠੇਸ ਪਹੁੰਚੀ ਹੈ ਸਾਰੇ ਹੀ ਭਾਈਚਾਰੇ ਦੇ ਨੂੰ। ਤੇ ਅਸੀਂ ਇਸ ਲਈ ਇਹ ਅੱਜ ਫੈਸਲਾ ਹੀ ਕੀਤਾ ਹੈ ਸਾਰਿਆਂ ਨੇ ਇਕੱਠੇ ਹੋ ਕੇ ਕਿ ਕੱਲ ਮੰਗਲਵਾਰ ਭਗਵਾਨ ਵਾਲਮੀਕ ਧਰਮਸ਼ਾਲਾ ਗੋਨਿਆਣਾ ਚੌਕ ਵਿਖੇ ਇੱਕ ਪੂਰੀ ਵੱਡੀ ਮੀਟਿੰਗ ਕਰਾਂਗੇ। ਉਸ ਦੇ ਵਿੱਚ ਵੱਡਾ ਤਿੱਖਾ ਸੰਘਰਸ਼ ਜਿਹੜਾ ਹੈਗਾ ਕਿ ਜੋ ਦਿਨ ਬ ਦਿਨ ਸਾਡੇ ਰਹਿਬਰਾਂ ਨਾਲ ਜਾਂ ਸਾਡੇ ਸੰਵਿਧਾਨ ਨਾਲ ਜੋ ਛੇੜਛਾੜ ਹੋ ਰਹੀ ਹੈ, ਉਹਦਾ ਤਿੱਖਾ ਜਵਾਬ ਦਿੱਤਾ ਜਾਵੇ। ਉਸ ਦੇ ਵਾਸਤੇ ਅਸੀਂ ਕੱਲ ਸਾਰੇ ਹੀ ਸਮਾਜ ਨੂੰ ਮੈਂ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਕੱਲ ਭਗਵਾਨ ਵਾਲਮੀਕ ਧਰਮਸ਼ਾਲਾ ਚਾਰ ਵਜੇ ਗੋਨਿਆਣਾ ਚੌਂਕ ਸ੍ਰੀ ਮੁਕਤਸਰ ਸਾਹਿਬ ਵਿਖੇ ਸਾਰੀਆਂ ਜਥੇਬੰਦੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਵਿੱਚ ਹੈ, ਉਹ ਸਾਡੇ ਸੰਵਿਧਾਨ ਨੂੰ ਪਿਆਰ ਕਰਦਾ ਹੈ, ਡਾਕਟਰ ਸਾਹਿਬ ਸਾਡੇ ਦਲਿਤ ਰਹਿਬਰਾਂ ਨੂੰ ਪਿਆਰ ਕਰਦਾ ਜਿਹੜਾ, ਉਹ ਕੱਲ ਇਸ ਮੀਟਿੰਗ ਦਾ ਹਿੱਸਾ ਜ਼ਰੂਰ ਬਣਨ। ਤੇ ਇੰਨੀਆਂ ਹੀ ਸ਼ਮਾ ਦਾ ਇਜਾਜ਼ਤ ਹੈ ਵੀ ਅਸੀਂ ਜਿਹੜਾ ਸਾਡੇ ਸੰਵਿਧਾਨ ਵਾਲੇ ਸ਼ਾਤਰ ਲੋਕ ਸ਼ਰਾਰਤੀ ਅਨਸਰ ਜਿਹੜੇ ਛੇੜਛਾੜ ਕਰਦੇ ਆ, ਸੰਵਿਧਾਨ ਨਾਲ ਛੇੜ ਕਰਦੇ ਆ ਜਾਂ ਸਾਡੇ ਰਹਿਬਰਾਂ ਨਾਲ ਕਰਦੇ ਆ, ਉਹਨਾਂ ਨੂੰ ਤਿੱਖਾ ਜਵਾਬ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।